ਅਸੀਂ ਖੜੇ ਹਾਂ ਅੱਜ ਜੋ ਭੋਗਪੁਰ ਪੁਲਿਸ ਸਟੇਸ਼ਨ ਆ, ਇਹ ਭੋਗਪੁਰ ਥਾਣਾ ਜੋ ਜ਼ਿਲ੍ਹਾ ਜਲੰਧਰ 'ਚ ਪੈਂਦਾ, ਜੀਟੀ ਰੋਡ ਹਾਈਵੇ ਤੇ ਥਾਣਾ ਹੈ। ਇਹ ਤੇ ਇੰਸਪੈਕਟਰ ਜੋ ਬਤੌਰ ਥਾਣਾ ਭੋਗਪੁਰ ਮੁਖੀ ਵਜੋਂ ਆਏ ਇੱਥੇ ਸਿਕੰਦਰ ਸਿੰਘ ਜੀ, ਸਰਦਾਰ ਸਿਕੰਦਰ ਸਿੰਘ ਜੀ, ਉਹਨਾਂ ਨਾਲ ਆਪਾਂ ਅੱਜ ਕਾਫੀ ਮੁੱਦਿਆਂ ਤੇ ਗੱਲਾਂ ਕਰਨੀਆਂ, ਜਿਹੜੀਆਂ ਗੱਲਾਂ ਆਪਣੇ ਚੋਰੀਆਂ ਦੀਆਂ ਹੋਈਆਂ, ਕੋਈ ਨਸ਼ਿਆਂ ਦੇ ਖਿਲਾਫ ਹੋਇਆ, ਜੋ ਵੀ ਕਈ ਮੁੱਦੇ ਆਪਣੇ ਅੱਜ ਆਪਾਂ ਇਹਨਾਂ ਦੇ ਨੋਟਿਸ ਵਿੱਚ ਮੁੱਦੇ ਵੀ ਲਿਆਉਣੇ ਆ ਨਵੇਂ ਆਉਣ ਕਰਕੇ। ਤੇ ਆਪ ਆਓ ਦੇਖਦੇ ਹਾਂ ਆਪਾਂ ਅੱਜ ਇਹ ਸਰਦਾਰ ਸਿਕੰਦਰ ਸਿੰਘ ਜੀ ਐਸਓ ਸਾਹਿਬ ਕੀ ਕਹਿੰਦੇ ਇਸ ਸੰਬੰਧ। ਅੱਜ ਅਸੀਂ ਗੱਲ ਕਰਾਂਗੇ ਜੋ ਥਾਣਾ ਭੋਗਪੁਰ ਦੇ ਵਿੱਚ ਬਤੌਰ ਇੰਸਪੈਕਟਰ ਤੇ ਬਤੌਰ ਥਾਣਾ ਇੰਚਾਰਜ ਸਰਦਾਰ ਸਿਕੰਦਰ ਸਿੰਘ ਜੀ ਆਏ ਇੱਥੇ ਭੋਗਪੁਰ ਥਾਣੇ ਦੇ ਵਿੱਚ। ਥੋੜ੍ਹੇ ਦਿਨ ਹੋਏ ਇਹਨਾਂ ਨੂੰ ਚਾਰਜ ਸੰਭਾਲਿਆ ਇਹਨਾਂ ਨੇ। ਆਪਾਂ ਅੱਜ ਕੋਈ ਗੱਲਾਂ ਕਰਨੀਆਂ ਇਹਨਾਂ ਨਾਲ ਜਿਹੜੀਆਂ ਕਿ ਭੋਗਪੁਰ ਦੀਆਂ ਸਮੱਸਿਆਵਾਂ, ਟ੍ਰੈਫਿਕ ਦਾ ਮੁੱਦਾ ਹੋਇਆ ਇੱਕ, ਦੂਸਰਾ ਜ਼ਿਆਦਾ ਨਸ਼ਿਆਂ ਦਾ ਮੁੱਦਾ ਜਿਹੜਾ ਉਹ, ਚੋਰੀਆਂ ਦਾ ਮੁੱਦਾ, ਹੋਰ ਵੀ ਜਿਹੜੇ ਕੋਈ ਸਮੱਸਿਆਵਾਂ ਲੋਕਾਂ ਨੂੰ ਆਉਂਦੀਆਂ ਉਹਦੇ ਸੰਬੰਧ 'ਚ ਗੱਲ ਕਰਾਂਗੇ ਆਪਾਂ। ਸਰਦਾਰ ਸਿਕੰਦਰ ਜੀ ਸਿੰਘ ਜੀ ਨਾਲ ਗੱਲ ਆਪਾਂ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਏ ਸਰ, ਤੁਹਾਨੂੰ ਪਹਿਲਾਂ ਸਭ ਤੋਂ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
Thank you ਜੀ, thank you.
Sir, ਇੱਕ ਮਸਲਾ ਸਾਡਾ ਭੋਗਪੁਰ ਦਾ ਜਿਹੜਾ ਬੜੇ ਸਾਲਾਂ ਤੋਂ ਚੱਲ ਰਿਹਾ, ਜਿਹੜਾ ਟੀ ਪੁਆਇੰਟ ਤੋਂ ਲਾ ਕੇ ਤੁਹਾਡੇ ਥਾਣੇ ਤੱਕ ਗਲਤ ਪਾਰਕਿੰਗ ਹੁੰਦੀ ਆ, ਪਾਰਕਿੰਗ ਹੋਣ ਦੇ ਨਾਲ ਐਕਸੀਡੈਂਟ ਹੁੰਦੇ ਆ, ਰਸ਼ ਪੈਂਦਾ, ਉਹ ਗੱਡੀਆਂ ਜਿਹੜੀਆਂ ਨਹੀਂ ਲੋਕ ਹਟਦੇ ਲਾਉਣ, ਉਹਦੇ ਸੰਬੰਧ 'ਚ ਕੀ ਕਹਿਣਾ?
ਦੇਖੋ, ਬੜਾ ਵਧੀਆ ਤੁਹਾਡਾ ਸਵਾਲ ਹੈ। ਕਾਫੀ ਮੈਨੂੰ ਪਤਾ ਲੱਗਿਆ ਇੱਥੇ ਕਾਫੀ ਲੰਬੇ ਸਮੇਂ ਤੋਂ ਇਹ ਮਸਲਾ ਜਿਹੜਾ ਇਹ ਟ੍ਰੈਫਿਕ ਦਾ ਜਿਹੜਾ ਚੱਲਦਾ ਆ ਰਿਹਾ ਆ। ਇਹਦੇ ਵਿੱਚ ਜਿੰਨੇ ਦੁਕਾਨਦਾਰ ਨੇ, ਇਹਨੇ ਦੁਕਾਨਾਂ ਨੇ, ਇਹਨਾਂ ਨੂੰ ਇਹ ਸਮੱਸਿਆ ਆਉਂਦੀ ਹੈ ਕਿ ਗਾਹਕ ਜਦੋਂ ਆਉਂਦਾ ਆ, ਗੱਡੀ ਮੂਹਰੇ ਖੜੀ ਕਰਕੇ ਆਉਂਦਾ ਆ, ਜੇ ਇਹਨੂੰ ਗੱਡੀ ਨੂੰ ਇੱਥੋਂ ਤੋੜ ਦਿੱਤਾ ਜਾਊਗਾ ਤਾਂ ਸਾਡੇ ਗਾਹਕ ਨੇ ਵੜਨਾ ਨਹੀਂਗਾ।
ਹੂੰ
ਇਹ ਵੀ ਗੱਲ ਏਡੀ ਵਧੀਆ ਨਹੀਂ ਹੈਗੀ। ਚਲੋ ਇਹਦੇ ਨਾਲ ਬਾਕੀ ਵੀ ਟ੍ਰੈਫਿਕ ਦਾ ਰੁਕਾਵਟ ਪੈਂਦੀ ਹੈ, ਲੋਕ ਪਰੇਸ਼ਾਨ ਹੁੰਦੇ ਨੇ।
ਹੂੰ
ਇਸ ਜਿਹੜਾ ਮਾਰਕੀਟ ਹੈ, ਇਹਨੂੰ ਆਪ ਬੈਠ ਕੇ ਔਰ ਜਿਹੜੀ ਇੱਥੋਂ ਦੇ ਕਾਰਪੋਰੇਸ਼ਨ ਆ ਉਹਨਾਂ ਨਾਲ ਮਿਲ ਕੇ, ਸਾਡਾ ਵੀ ਸਹਿਯੋਗ ਲੈ ਕੇ ਇਹ ਮਸਲੇ ਨੂੰ ਹੱਲ ਕਰਨਾ ਚਾਹੀਦਾ ਆ, ਬਹੁਤ ਜ਼ਰੂਰੀ ਹੈ।
ਹੂੰ ਸਰ, ਉਹ ਮਾਰਕੀਟ ਮਾਰ ਜਿਹੜੀ ਆਪਣੀ ਨਗਰ ਕੌਂਸਲ ਸਾਡੀ ਭੋਗਪੁਰ ਹੈ ਨਾ, ਇਹਦੇ ਨਾਲ ਬੱਚਿਆਂ ਨੇ ਬੜੇ ਮੁੱਦੇ ਸੰਬੰਧ 'ਚ ਉਠਾਏ ਆ ਕਿ ਜਿਹੜੀਆਂ ਰੇਹੜੀਆਂ ਲੱਗਦੀਆਂ ਜਾਂ ਬਾਜ਼ਾਰ ਦੇ ਵਿੱਚ ਜਿਹੜਾ ਉਹਨਾਂ ਦੇ ਅੰਡਰ ਆਉਂਦਾ ਉਹਨਾਂ ਨੂੰ ਕਰਨਾ ਚਾਹੀਦਾ, ਪਰ ਜਾਂ ਫਿਰ ਪੁਲਿਸ ਦੀ ਘਾਟ ਤਾਂ ਨਹੀਂ ਮੰਨਿਆ ਜਾ ਸਕਦਾ ਕਿਉਂਕਿ ਪੁਲਿਸ ਦਾ ਆਪਣਾ ਕੰਮ ਕਰਦੀ ਹੈ। ਪਰ ਆਪਾਂ ਇਹਦੀ ਆਪਾਂ ਵਿਚਾਰ ਕਰਨੀ ਆ ਵੀ ਇਹਦੇ ਬਾਰੇ ਹੋਣਾ ਕੀ ਚਾਹੀਦਾ।
ਦੇਖੋ, ਇਸ ਮਸਲੇ 'ਚ ਮੈਂ ਤੁਹਾਡੇ ਨਾਲ ਆ, ਕਾਰਪੋਰੇਸ਼ਨ ਨਾਲ ਗੱਲ ਕਰ ਲੈਂਦੇ ਆ, ਮਾਰਕੀਟ ਨਾਲ ਗੱਲ ਕਰ ਲੈਂਦੇ ਆ। ਇਹ ਮਸਲੇ ਦਾ ਹੱਲ ਨਿਕਲਣਾ ਜ਼ਰੂਰੀ ਆ ਤਾਂ ਕਿ ਇਹ 'ਚ ਹਰ ਬੰਦੇ ਨੂੰ ਪਰੇਸ਼ਾਨੀ ਆ।
ਹਾਂਜੀ।
ਇਹ 'ਚ ਆਉਣ ਜਾਣ ਵਾਲਾ ਹਾਈਵੇ ਜਾਂ ਵਹੀਕਲਾਂ 'ਚ ਰੁਕਾਵਟ ਪੈ ਜਾਣਾ ਜਾਂ ਜਿਹੜੇ ਗਾਹਕ ਆਉਂਦੇ ਉਹਨਾਂ ਦੀਆਂ ਗੱਡੀਆਂ 'ਚ ਗੱਡੀ ਵੀ ਲੱਗ ਸਕਦੀ, ਕੋਈ ਕਿਸੇ ਦਾ ਨੁਕਸਾਨ ਵੀ ਹੋ ਸਕਦਾ ਆ। ਇਹ ਮਸਲੇ ਦਾ ਹੱਲ ਕਰਨਾ ਜ਼ਰੂਰੀ ਆ। ਆਪਾਂ ਸਾਰੇ ਮਿਲ ਕੇ ਇਸ ਚੀਜ਼ ਨੂੰ ਆਪਾਂ ਕਿਸੇ ਦਿਨ ਬੈਠ ਕੇ ਆਪਾਂ ਜ਼ਰੂਰ ਮਸਲਾ ਹੱਲ ਕਰਾਂਗੇ।
ਹੂੰ ਠੀਕ ਹੈ ਜੀ। ਦੂਸਰੀ ਗੱਲ ਇਹ ਹੈ ਸਰ, ਇੱਕ ਤਾਂ ਤੁਹਾਡਾ ਜਿਹੜਾ ਤੁਸੀਂ ਬੜਾ ਜਿੱਦਾਂ ਦੇ ਤੁਸੀਂ ਆਏ ਪਤਾ ਲੱਗਦਾ ਸਾਨੂੰ ਤੇ ਜਿੱਦਾਂ ਤੁਸੀਂ ਇਹ ਕੋਸ਼ਿਸ਼ ਬੜੀ ਤੁਹਾਡੀ ਜਾਰੀ ਹੈ, ਜਿਹੜਾ ਜਿਹੜੇ ਬੜੇ ਗਲਤ ਅਨਸਰ ਫਿਰਦੇ ਆ, ਜੋ ਮੋਟਰਸਾਈਕਲ ਵਾਲੇ ਹੋਏ, ਪਟਾਕਿਆਂ ਵਾਲੇ ਹੋਏ ਜਾਂ ਕੋਈ ਗਲਤ ਅਨਸਰ ਨਸ਼ਿਆਂ ਵਾਲੇ ਹੋਏ, ਇਹਦੇ ਸੰਬੰਧ 'ਚ ਚੋਵਾਲੀ ਕਿੰਗਰੇ ਦੀ ਵੀ ਗੱਲ ਵਿੱਚ ਆਉਂਦੀ ਹੈ ਤੇ ਹੋਰ ਵੀ ਦੋ ਤਿੰਨ ਪਿੰਡ ਹੈਗੇ ਆ, ਤੇ ਇਹਦੇ ਬਾਰੇ ਤਾਂ ਕੋਈ ਸਟੈਪ ਲਿਆ ਤੁਸੀਂ ਉਦੋਂ ਦਾ ਜਿੱਦਾਂ ਦੇ ਆਏ ਆ?
ਦੇਖੋ, ਮੇਰੀ ਪੂਰੀ ਕੋਸ਼ਿਸ਼ ਹੈ, ਜਦੋਂ ਦਾ ਮੈਂ ਆਇਆ ਅਸੀਂ ਟੀਮਾਂ ਬਣਾ ਕੇ ਹਰ ਰੋਜ਼ ਤਕਰੀਬਨ ਸਾਡੀ ਜਿਹੜਾ ਉਹ ਆਪਰੇਸ਼ਨ ਚੱਲ ਰਿਹਾ ਹੈਗਾ। ਕੈਸ ਆਪਰੇਸ਼ਨ ਵੀ ਜਿਹੜਾ ਗਵਰਨਮੈਂਟ ਵੱਲੋਂ ਚਲਾਇਆ ਗਿਆ ਆ, ਮਾਨਯੋਗ ਪੰਜਾਬ ਦੇ ਡੀਜੀਪੀ ਸਾਹਿਬ ਔਰ ਸੀਐਮ ਸਾਹਿਬ ਵੱਲੋਂ ਵੀ ਸਖਤ ਹਦਾਇਤਾਂ ਨੇ ਕਿ ਜਿਹੜਾ ਨਸ਼ਾ ਆ ਉਹ ਖਤਮ ਹੋਣਾ ਚਾਹੀਦਾ ਚਾਹੀਦਾ ਆ।
ਹਾਂਜੀ। ਹੂੰ।
ਅਸੀਂ ਵੀ ਪੂਰਾ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਹਾਂ ਕਿ ਜਿਹੜੇ ਗਲਤ ਅਨਸਰ ਜਿਹੜੇ ਆ ਨਸ਼ਾ ਵੇਚਦੇ ਆ, ਸਪਲਾਈ ਕਰਦੇ, ਉਹਨਾਂ ਨੂੰ ਨੱਥ ਪਾਈ ਜਾਵੇ। ਔਰ ਥੋੜ੍ਹੇ ਦਿਨਾਂ 'ਚ ਅਸੀਂ ਕਾਫੀ ਕੇਸ ਰਜਿਸਟਰ ਵੀ ਕੀਤੇ ਆ ਔਰ ਪਚਵੰਜਾ ਬੰਦਿਆਂ ਤੋਂ ਅਸੀਂ ਜਿਹੜਾ ਉਹ ਤਸਦੀਕ ਕੀਤਾ, ਜਿਨ੍ਹਾਂ ਦੇ ਮੈਂ ਇੱਕ ਸੌ ਦਸ ਦੇ ਕਲੰਦਰੇ ਵੀ ਦਿੱਤੇ ਨੇ ਔਰ ਐਫ I R we lodge ਕੀਤੀ ਆ।
ਹੂੰ। ਹੂੰ।
ਔਰ ਆਪਰੇਸ਼ਨ ਦੌਰਾਨ ਜਿੰਨੇ ਵੀ ਵਹੀਕਲ ਜਿਹੜੇ ਆ ਅਨਲੀਗਲ ਇਹਨਾਂ ਤੋਂ ਮਿਲੇ ਨੇ, ਉਹ ਮੈਂ ਲਿਆ ਕੇ ਥਾਣਾ ਵਿੱਚ ਬੌਂਡ ਵੀ ਕੀਤੇ ਗਏ ਆ। ਔਰ ਇਦਾਂ ਹੀ ਆਪਰੇਸ਼ਨ ਜਿਹੜਾ ਕੰਟੀਨਿਊ ਚੱਲਦਾ ਰਹੇਗਾ ਜਦ ਤੱਕ ਨਸ਼ਾ ਖਤਮ ਨਹੀਂ ਹੁੰਦਾ।
ਸਰ, ਚੋਰੀਆਂ ਦਾ ਬੜਾ ਭੋਗਪੁਰ ਸਿਟੀ ਵਿੱਚ ਚੋਰੀਆਂ ਬੜੀਆਂ ਹੋ ਰਹੀਆਂ।
ਸਿਟੀ ਵਿੱਚ ਇਸ ਟਾਈਮ ਕੋਈ ਚੋਰੀ ਨਹੀਂ, ਕਿਉਂਕਿ ਮੈਂ ਜਿੱਦਣ ਦਾ ਆਇਆ ਆਉਂਦਿਆਂ ਮੇਰੇ ਨੋਟਿਸ 'ਚ ਆਇਆ ਸੀਗਾ ਕਿ ਇੱਥੇ ਚੋਰ ਵਗੈਰਾ ਜਿਹੜੇ ਚੋਰੀਆਂ ਹੁੰਦੀਆਂ ਨੇ, ਕੁਝ ਅਸੀਂ ਫੜ ਵੀ ਲਏ ਨੇ।
ਹੂੰ।
ਔਰ ਰਾਤ ਨਾਈਟ ਇੱਕ ਇੱਕ ਸੌ ਬਾਰਾਂ ਦੀ ਗੱਡੀ ਜਿਹੜੀ ਆ ਉਹ ਸਾਰੀ ਅੱਠ ਵਜੇ ਤੋਂ ਸਟਾਰਟ ਹੁੰਦੀ ਆ, ਸਵੇਰ ਦੇ ਪੰਜ ਵਜੇ ਤੱਕ ਕੰਟੀਨਿਊ ਸ਼ਹਿਰ ਦੇ ਵਿੱਚ ਰਹੂਗੀ ਔਰ ਦਰ ਬਾਈ ਦਰ ਨਾਕੇ ਲਾਊਗੀ ਘੰਟੇ ਘੰਟੇ ਦੇ, ਔਰ ਹੂਟਰ ਕੰਟੀਨਿਊ ਵੱਜਦਾ ਰਹੂਗਾ। ਤੇ ਮੇਰੀ ਅਪੀਲ ਆ ਸਾਰੇ ਭੋਗਪੁਰ ਵਾਸੀਆਂ ਨੂੰ ਕਿ ਹਰ ਇੱਕ ਬੰਦਾ ਜਿਹੜਾ ਨਾ ਦੁਕਾਨਦਾਰ ਦੁਕਾਨਾਂ ਵਾਈਜ਼ ਚੌਕੀਦਾਰ ਵੀ ਜ਼ਰੂਰ ਰੱਖਣ, ਕਿਉਂਕਿ ਉਹਨਾਂ ਦੀ ਸੇਫਟੀ ਆ, ਅਸੀਂ ਉਹਨਾਂ ਦੇ ਨਾਲ ਆ, ਕਿਉਂਕਿ ਜਾਨ ਮਾਲ ਦੀ ਰਾਖੀ ਕਰਨਾ ਪੁਲਿਸ ਦਾ ਕੰਮ ਆ।
ਹੂੰ।
ਔਰ ਇਦਾਂ ਹੀ ਕੰਟੀਨਿਊ ਜਿਹੜੀ ਗਸ਼ਤ ਚੱਲਦੀ ਰਹੂਗੀ।
ਸਰ, ਇੱਕ ਰਸ਼ ਜਿਹੜਾ ਭੋਗਪੁਰ 'ਚ ਪੈ ਰਿਹਾ ਬੜਾ ਜ਼ਿਆਦਾ, ਇੱਕ ਰੀ ਰਿਕਸ਼ਾ ਜਿਹੜੀਆਂ ਹੈਗੀਆਂ, ਚਲੋ ਉਹਨਾਂ ਨਾਲ ਮੇਰੀ ਵੀ ਗੱਲ ਚੱਲਦੀ ਆ, ਰੀ ਰਿਕਸ਼ਾ ਜਿਹੜੀਆਂ ਗੱਡੀਆਂ ਹੈਗੀਆਂ ਆਪਣੀ ਬੈਟਰੀ ਵਾਲੀਆਂ, ਉਹਦਾ ਉਹ ਬੜੇ ਬਾਜ਼ਾਰਾਂ ਦੇ ਵਿੱਚ ਪੰਜ ਪੰਜ ਖੜੀਆਂ, ਕੋਈ ਰੇਲਵੇ ਰੋਡ 'ਤੇ ਖੜੀ ਆ, ਕੋਈ ਕਿਤੇ ਖੜੀ ਆ, ਕੋਈ ਜਿੱਦਾਂ ਹੁਣ ਵੱਖਰੇ ਸਟੈਂਡ ਆ ਪੰਜ ਛੇ ਆਟੋ ਵਾਲਿਆਂ ਦੇ। ਆਪਾਂ ਇਹ ਇਹਦੇ ਸੰਬੰਧ 'ਚ ਗੱਲ ਕਰਨੀ ਹੈ ਵੀ ਇਹਨਾਂ ਦਾ ਜਿਹੜਾ ਸੌ ਹੋਣੀ ਘੱਟੋ ਘੱਟ ਜਿਹੜੀ ਆਟੋ, ਲੋਕਾਂ ਨੂੰ ਬੜੀਆਂ ਦਿੱਕਤਾਂ, ਐਕਸੀਡੈਂਟ ਬਹੁਤ ਹੁੰਦੇ ਇਹਨਾਂ ਦੇ ਨਾਲ। ਤੇ ਕੁਝ ਬੰਦੇ ਇੱਦਾਂ ਦੇ ਵੀ ਹੈਗੇ ਜਿਹੜੇ ਜਿਹਨਾਂ ਕੋਲ ਲਾਇਸੈਂਸ ਹੈ ਨਹੀਂ ਜਾਂ ਜਿਹਨਾਂ ਜਿਹੜੇ ਨਾਬਾਲਗ ਹੈ ਉਹ ਚਲਾ ਰਿਹਾ, ਉਹ ਉਹ ਜ਼ਰੂਰੀ ਹੈ ਜੀ, ਬੜੀ ਲੋਕਾਂ ਦੀ ਮੰਗ ਹੈ।
ਦੇਖੋ, ਇਹਦੇ ਵਿੱਚ ਮੇਰੇ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਪੂਰੀ ਸਖਤ ਚੇਤਾਵਨੀ ਆ ਕਿ ਕੋਈ ਵੀ ਵਹੀਕਲ ਜਿਹੜਾ ਉਹ under age, without licence, without permission ਬਿਲਕੁਲ ਨਾ ਚਲਾਇਆ ਜਾਵੇ, ਉਹ ਅਨਲੀਗਲ ਆ।
ਹੂੰ।
ਔਰ ਜਿਸ ਦੇ ਨਾਲ ਕੋਈ ਐਕਸੀਡੈਂਟ ਹੋ ਸਕਦਾ, ਕਿਸੇ ਦਾ ਜਾਨੀ ਮਾਲ ਦੀ ਨੁਕਸਾਨ ਹੋ ਸਕਦਾ।
ਹਾਂਜੀ।
ਜੇ ਕੋਈ ਇੱਦਾਂ ਦਾ ਵਹੀਕਲ ਜਿਹੜਾ ਰੋਡ 'ਤੇ ਪਾਇਆ ਗਿਆ, ਜਿਹਦੇ ਕੋਲ ਕੋਈ ਡਾਕੂਮੈਂਟ ਨਹੀਂ ਆ ਜਾਂ ਜਿਹਦੇ ਕੋਲ ਕੋਈ ਲਾਇਸੈਂਸ ਨਹੀਂ ਆ, ਉਹ ਚਲਾ ਨਹੀਂ ਸਕਦਾ, ਤੇ ਸਖਤ ਕਾਰਵਾਈ ਕਰਾਂਗਾ।
ਗਲਤ ਅਨਸਰਾਂ ਬਾਰੇ ਕੁਛ ਹੈ ਜੀ ਭੋਗਪੁਰ 'ਚ? ਜਿੱਦਾਂ ਕੋਈ ਜੂਏ ਦੇ ਅੱਡੇ ਵੀ ਕੋਈ ਚੱਲਦੇ ਆ, ਇੱਕ ਮੰਡੀ ਦੇ ਵਿੱਚ ਚੱਲਦਾ ਅੱਡਾ ਦੱਸਦੇ ਆ, ਉਹ ਤਾਂ ਕਈ ਵਾਰੀ ਅਸੀਂ ਸੰਬੰਧਿਤ ਅਫਸਰਾਂ ਨੂੰ ਦੱਸ ਵੀ ਚੁੱਕੇ ਹੈਗੇ। ਇੱਕ ਬੁੱਲੋ ਵਾਲਾ ਅੱਡੇ 'ਤੇ ਕੋਈ ਸਰਿੰਜਾਂ ਸੁਰਿੰਜਾਂ ਪਈਆਂ ਹੁੰਦੀਆਂ ਬਹੁਤ, ਇਹਦੇ ਕੋਈ ਲਵਾ ਸਪੈਸ਼ਲ ਲਾਓ ਉੱਥੇ ਮੁਲਾਜ਼ਮ। ਉਹ ਪਿਛਲੇ ਪਾਸੇ ਬੁੱਲੋ ਵਾਲਾ ਅੱਡਾ ਬੜਾ ਮਸ਼ਹੂਰ ਆ, ਤੇ ਉਹ ਸਰਿੰਜਾਂ ਵੀ ਪਈਆਂ ਹੁੰਦੀਆਂ ਉੱਥੇ, ਪੱਤੇ ਹੁੰਦੇ ਗੋਲੀਆਂ ਦੇ, ਉਹ ਅੱਗੇ ਵੀ ਲਿਆਂਦਾ ਨੋਟਿਸ ਵਿੱਚ, ਰੇਡ ਵੀ ਹੋਏ ਆ ਉੱਥੇ।
ਕੋਈ ਨਹੀਂ, ਮੈਂ ਬੁੱਲੋ ਵਾਲਾ ਅੱਡਾ ਦੇਖ ਲੈਂਦੇ ਆਪਾਂ ਕਿੱਥੇ ਪੈਂਦਾ ਹੈ, ਆਪਾਂ ਉਹਤੇ ਕਰਦੇ ਸਖਤੀ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਬਾਕੀ ਕੋਈ ਦੜਾ ਸੱਟਾ ਕੋਈ ਮਤਲਬ ਨਹੀਂ, ਇਹਦੇ ਨਾਲ ਕੋਈ ਵੀ ਬਖਸ਼ਿਆ ਨਹੀਂ ਜਾਊਗਾ। ਜੋ ਮੇਰੇ ਨੋਟਿਸ 'ਚ ਆ ਗਿਆ, ਇਮੀਡੀਏਟ ਕਾਰਵਾਈ ਹੋਏਗੀ।
ਨਸ਼ਿਆਂ ਦੇ ਖਿਲਾਫ ਜਿਹੜਾ ਤੁਸੀਂ ਬਹੁਤ ਵਧੀਆ ਗੱਲਾਂ ਕੀਤੀਆਂ, ਪਿੰਡਾਂ ਦੀਆਂ ਪੰਚਾਇਤਾਂ ਦੇ ਜਿਹੜੇ ਮੋਹਤਬਾਰ ਬੰਦੇ ਸਿਟੀ ਦੇ ਹੋਏ ਭੋਗਪੁਰ ਦੇ ਜਾਂ ਪਿੰਡਾਂ ਦੇ ਮੋਹਤਬਾਰ ਬੰਦੇ, ਉਹਨਾਂ ਨੂੰ ਇਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਹਰ ਪਿੰਡ ਵਾਈਜ਼ ਇੱਕ ਕਮੇਟੀਆਂ ਬਣਾ ਰਿਹਾ। ਉਹਨੂੰ ਆਪਾਂ ਪੀਸ ਕਮੇਟੀ ਲੈ ਲਓ ਜਾਂ ਡਰੱਗ ਅਗੇਂਸਟ ਕਮੇਟੀ ਲੈ ਲਓ। ਪਿੰਡਾਂ ਦੇ ਵਿੱਚ ਘੱਟੋ ਘੱਟ ਸੱਤ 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 ਅੱਠ ਅੱਠ ਬੰਦੇ ਜਿਹੜੇ ਅਸੀਂ ਪਾ ਕੇ ਕਮੇਟੀਆਂ ਬਣਾ ਰਹੇ ਹਾਂ। ਉਹ ਕਮੇਟੀਆਂ ਵੀ ਇਹ ਡਰੱਗ ਦੇ ਖਿਲਾਫ ਐਕਸ਼ਨ ਲੈਣਗੀਆਂ। ਸਾਨੂੰ ਇਮੀਡੀਏਟ ਇਨਫੋਰਮ ਕਰਨੀ ਆ ਕਿ ਆਹ ਬੰਦਾ ਵੇਚਦਾ, ਪੀਂਦਾ ਜਾਂ ਜੋ ਵੀ ਹੈਗਾ। ਪੀਣ ਵਾਲਾ ਜੋ ਐਡਿਕਟ ਆ, ਉਹਨੂੰ ਅਸੀਂ ਦਾਖਲ ਕਰਾਵਾਂਗੇ, ਉਹਦਾ ਨਸ਼ਾ ਜਿਹੜਾ ਉਹ ਛਡਾਵਾਂਗੇ। ਪੂਰੀ ਕੋਸ਼ਿਸ਼ ਕਰਾਂਗੇ ਉਹ ਆਮ ਜਨਤਾ ਦੇ ਵਿੱਚ ਆ ਕੇ ਆਮ ਬੰਦੇ ਦੀ ਤਰ੍ਹਾਂ ਰਵੇ, ਉਹਨੂੰ ਕੋਈ ਦਿੱਕਤ ਨਾ ਆਵੇ, ਪੂਰੀ ਕੋਸ਼ਿਸ਼ ਕਰਾਂਗੇ।
ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਪਬਲਿਕ ਨੂੰ?
ਮੇਰੇ ਵੱਲੋਂ ਭੋਗਪੁਰ ਵਾਸੀਆਂ ਨੂੰ ਔਰ ਪਿੰਡਾਂ ਦੇ ਜਿੰਨੇ ਵੀ ਮੇਰੇ ਵੀਰ ਮੋਹਤਬਰ ਬੰਦੇ ਨੇ, ਭਰਾ ਨੇ, ਬੀਬੀਆਂ ਨੇ, ਹਰ ਇਨਸਾਨ ਦਾ ਫਰਜ਼ ਬਣਦਾ ਆ ਕਿ ਮਾਹੌਲ ਨੂੰ ਦੇਖਦੇ ਹੋਏ ਆਪਣੀ ਜਾਨ ਔਰ ਮਾਲ ਦੀ ਰਾਖੀ ਕਰਨ, ਔਰ ਕੋਈ ਵੀ ਚੀਜ਼ ਨਜ਼ਰ ਆਉਂਦੀ ਆ ਕਿ ਉਹ ਗਲਤ ਅਨਸਰ ਘੁੰਮ ਰਿਹਾ ਆ, ਉਹਦੀ ਇਨਫੋਰਮੇਸ਼ਨ ਮੇਰੇ ਟੈਲੀਫੋਨ ਨੰਬਰ ਤੇ ਖੁਫ ਦੇ ਖੁਫੀਆ ਦੇ ਸਕਦੇ ਨੇ।
ਕੈਮਰਾਮੈਨ ਗੁਰਮਿੰਦਰ ਸਿੰਘ ਦੇ ਨਾਲ ਮੈਂ Baba Surjit Singh, Punjabi web T V news, Bhogpur.